ਇਹਦਾ ਇਹ ਮਸਲਾ ਵੀ ਸਾਡਾ ਸੀਵਰੇਜ ਬਹੁਤ ਕਾਫੀ ਟਾਈਮ ਤੋਂ ਲੰਮਾ ਇਹ ਬੰਦ ਪਿਆ ਸਾਡਾ।
ਤੇ ਤੁਸੀਂ ਨਗਰ ਨਿਗਮ ਦੇ ਜਿਹੜੇ ਅਧਿਕਾਰੀਆਂ ਨੂੰ ਆ ਕੰਪਲੇਂਟ ਕੀਤੀ ਸੀ?
ਅਸੀਂ ਬਹੁਤ ਜ਼ਿਆਦਾ ਐਪਲੀਕੇਸ਼ਨਾਂ ਲਿਖ ਕੇ ਦਿੱਤੀਆਂ, ਸਾਡੀ ਸੁਣਦੇ ਹੀ ਨਹੀਂ ਗੱਲ, ਉਹ ਜਮਾਂ ਨਹੀਂ ਸੁਣਦੇ।
ਕੋਈ ਅਧਿਕਾਰੀ ਇੱਥੇ ਆਇਆ?
ਆਏ ਸੀ, ਚਾਹ ਪਾਣੀ ਪਿਆਇਆ ਸੀ, ਉਹ ਚਾਹ ਪਾਣੀ ਪੀ ਕੇ ਮੁੜ ਗਏ।
ਉਹ ਫੋਟੋ ਖਿੱਚ ਕੇ ਹੀ ਮੁੜ ਜਾਂਦੇ ਆ।
ਹਾਂ, ਫੋਟੋ।
ਮੈਂ ਦੁੰਨੇ ਕਹਿੰਦੀ ਆਸ਼ਾ ਵਰਕਰ ਮਨਜੀਤ ਕੌਰ ਆ।
ਹਾਂਜੀ।
ਕੋਈ ਵੀ ਸਾਡਾ ਸੀਵਰਾਂ ਦਾ ਕੰਮ ਨਹੀਂ ਹੋ ਰਿਹਾ। ਜੇ ਅਸੀਂ ਕੰਪਲੇਨਾਂ ਪਾ ਰਹੇ ਆ ਤੇ ਕੰਪਲੇਨਾਂ ਸਾਡੀਆਂ ਬਿਲਕੁਲ ਨਹੀਂ, ਫੋਟੋ ਖਿੱਚ ਕੇ ਨਗਰ ਨਿਗਮ ਵਾਲੇ ਲੈ ਜਾਂਦੇ ਆ, ਕੋਈ ਸਾਡੀ ਇੱਥੇ ਸੁਣਵਾਈ ਨਹੀਂ। ਤੇ ਅਸੀਂ ਇਕੱਠ ਇਸੇ ਕਰਕੇ ਕੀਤਾ ਆਸ਼ਾ ਵਰਕਰ ਨੇ ਵੀ ਇਹ ਸਾਡੇ ਗੰਦੇ ਨਾਲੇ ਬਿਮਾਰੀਆਂ ਫੈਲਣ ਦਾ ਸਾਨੂੰ ਪੂਰਾ ਸ਼ਿਕਾਰ ਆ।
ਇਹ ਸਾਡੇ ਅਸੀਂ ਅੱਜ ਇੱਥੇ ਜੀ ਜਿਹੜਾ ਇਕੱਠੇ ਹੋਏ ਸੀ, ਸਾਡੇ ਪਿੰਡ ਦੁੰਨੇਕੇ ਵਾਰਡ ਨੰਬਰ ਉਣੰਜਾ ਜੀ, ਇਹ ਜਿਹੜਾ ਸੀਵਰੇਜ ਆ ਕਾਫੀ ਲੰਬੇ ਸਮੇਂ ਤੋਂ ਬੰਦ ਪਿਆ ਜੀ। ਅਸੀਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕਾਫੀ ਕੰਪਲੇਂਟਾਂ ਕਰ ਕਰਕੇ ਥੱਕ ਚੁੱਕੇ ਆ। ਅਸੀਂ ਮੇਅਰ ਸਾਹਿਬ ਨੂੰ ਵੀ ਕਿਹਾ ਸੀ, ਮੇਅਰ ਸਾਹਿਬ ਦੇ ਧਿਆਨ 'ਚ ਲਿਆਂਤਾ, ਉਹ ਵੀ ਕਹਿੰਦੇ ਕਰਾ ਦਿਆਂਗੇ ਜੀ। ਫਿਰ ਸਾਡੇ ਕਮਿਸ਼ਨਰ ਸਾਹਿਬ ਧਿਆਨ 'ਚ ਲਿਆਂਤਾ, ਨਹੀਂ ਜੀ। ਜੇ ਅਸੀਂ ਐਲ ਡੀ ਲਾਈਟਾਂ ਦੀ ਗੱਲ ਕਰੀਏ, ਉਹ ਵੀ ਦਲਾਸਰ ਬੰਦ ਹੀ ਰਹਿੰਦੀਆਂ, ਮਹੀਨੇ 'ਚ ਸਿਰਫ ਇੱਕ ਵਾਰੀ ਚੱਲਦੀਆਂ, ਉਨੱਤੀ ਦਿਨ ਬੰਦ ਰਹਿੰਦੀਆਂ ਜੀ। ਅਸੀਂ ਉਹਨਾਂ ਦੀਆਂ ਕੰਪਲੇਂਟਾਂ ਕਰ ਕਰ ਥੱਕ ਚੁੱਕੇ ਹਾਂ। ਬਾਬਾ ਜੀਵਨ ਸਿੰਘ ਨਗਰ 'ਚ ਘੱਟੋ ਘੱਟ ਨਹੀਂ ਡੇਢ ਮਹੀਨਾ ਹੋ ਗਿਆ ਜੀ ਸੀਵਰੇਜ ਬੰਦ ਪਿਆ ਜੀ। ਤੇ ਸਾਡਾ ਹੁਣ ਇਹ ਮੰਦਿਰ ਦੇ ਕੋਲੇ ਨੀਅਰ ਗੁਰਦੁਆਰਾ ਸਾਹਿਬ ਆ ਜੀ, ਬੱਚੇ ਸਕੂਲ ਜਾਂਦੇ ਆ ਜੀ, ਬੜਾ ਸਮੈਲ ਗੰਦੀ ਆਉਂਦੀ ਹੈ, ਮੱਛਰ, ਡੇਂਗੂ ਬਿਮਾਰੀਆਂ ਆਦਿ ਫੈਲਣ ਦਾ ਜਿਹੜਾ ਖਤਰਾ ਹੈ, ਤੇ ਤਾਂ ਕਰਕੇ ਪਾਣੀ ਗੰਦੇ ਪਾਣੀ ਵਿੱਚ ਦੀ ਜਿਹੜੇ ਜਵਾਕ ਆ ਉਹ ਲੰਘ ਰਹੇ ਆ ਇੱਥੋਂ ਜੀ। ਤੇ ਕਿਰਪਾ ਕਰਕੇ ਅਸੀਂ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਜਾਂ ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਬੇਨਤੀ ਕਰਦੇ ਹਾਂ ਜੀ, ਇਹ ਸੀਵਰੇਜ ਨੂੰ ਸਾਫ਼ ਕਰਾਇਆ ਜਾਵੇ।
ਇਹ ਕਿੰਨੇ ਚਿਰ ਤੋਂ ਬੰਦ ਪਿਆ ਜੀ?
ਇਹ ਹੈਗਾ ਜੀ ਘੱਟੋ ਘੱਟ ਵੀ ਇਹਨੂੰ ਡੇਢ ਮਹੀਨਾ ਹੋ ਗਿਆ ਜੀ ਤਕਰੀਬਨ ਬੰਦ ਪਏ ਨੂੰ।
ਇਹ ਤੁਸੀਂ ਮੈਂ ਨਗਰ ਨਿਗਮ 'ਚ ਕੰਪਲੇਂਟ ਕੀਤੀ ਸੀ, ਉਹਨਾਂ ਨੇ ਕੋਈ ਕਾਰਵਾਈ ਕੀਤੀ?
ਅਸੀਂ ਇੱਥੇ ਮੰਗਤ ਰਾਮ ਜੀ ਮੰਗਾ ਜੀ ਹੈ ਜਿਹੜੇ ਇਹਨਾਂ ਦੇ ਸੁਪਰਵਾਈਜ਼ਰ ਆ, ਅਸੀਂ ਉਹਨਾਂ ਨੂੰ ਕਿਹਾ ਸੀਗਾ ਜੀ, ਤੇ ਉਹਨਾਂ ਨੇ ਬੰਦੇ ਭੇਜੇ ਸੀ, ਉਹ ਫੋਟੋ ਖਿਚਾ ਕੇ ਮੁੜ ਜਾਂਦੇ ਆ ਜੀ, ਤੇ ਬ- ਹੋਰ ਕੁਛ ਨਹੀਂ ਕਰਦੇ ਜੀ, ਜਾਂ ਢੱਕਣ ਪੱਟ ਕੇ ਦੇਖ ਲੈਂਦੇ। ਉਹ ਤਾਂ ਹੁਣ ਅੰਨਿਆਂ ਨੂੰ ਵੀ ਪਤਾ ਜੀ ਵੀ ਇਹ ਸੀਵਰੇਜ ਬੰਦ ਹੈ।